Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਸਿੱਖਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਤੁਹਾਨੂੰ ਡੇਲੀ ਮਿਲਦੀ ਹੈ ਜੀ ਲਾਈਵ ਕਲਾਸ, ਜਿਸ ਦੇ ਵਿੱਚ ਅਸੀਂ ਪੰਜਾਬੀ ਦੀ ਤਿਆਰੀ ਕਰਦੇ ਹਾਂ। ਠੀਕ ਹੈ ਜੀ। ਤਾਂ ਉਹਦੇ ਵਿੱਚ ਜੇਕਰ ਤੁਸੀਂ master cadre, lecturer Punjabi, JRF UGC, DSSSB, TGT, PGT ਕਿਸੇ ਵੀ ਪੇਪਰ ਦੀ ਤਿਆਰੀ ਤੁਸੀਂ ਕਰ ਰਹੇ ਹੋ, ਤਦ ਇਹ ਵਾਲੇ ਸੈਸ਼ਨ ਤੁਹਾਡੇ ਲਈ ਇੰਪੋਰਟੈਂਟ ਰਹਿੰਦੇ ਨੇ। ਓਕੇ, ਅੱਜ ਦੀ ਅਗਰ ਤੁਸੀਂ ਲਾਈਕ ਸਕਰੀਨ ਦੇਖ ਲਈ ਹੋਏਗੀ ਆਲਰੇਡੀ, ਤਾਂ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਅੱਜ ਅਸੀਂ ਗੱਲ ਕਰਾਂਗੇ ਪੀਰ ਮੁਹੰਮਦ ਦੇ ਬਾਰੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸਾਡੀ ਲਾਈਵ ਕਲਾਸ ਹੈ, ਉਸ ਦਾ ਸਮਾਂ ਸ਼ਾਮ ਨੂੰ 9:15 ਵਜੇ ਦਾ ਹੁੰਦਾ ਹੈ। ਓਕੇ, ਜਿਸ ਦੇ ਵਿੱਚ ਅਸੀਂ DSSSB ਦੇ ਜਿਹੜੇ ਇੰਪੋਰਟੈਂਟ ਟੌਪਿਕਸ ਹੈ, ਉਹਨਾਂ ਨੂੰ ਡਿਸਕਸ ਕਰ ਰਹੇ ਹਾਂ ਔਰ ਇਹਦੇ ਵਿੱਚ ਅਸੀਂ MCQs ਦੀ ਫਾਰਮ ਦੇ ਵਿੱਚ ਡੇਲੀ ਦਾ ਇੱਕ ਟੌਪਿਕ ਕਰ ਲਈਦਾ ਆ। ਵੈਸੇ ਤਾਂ ਮਾਸਟਰ ਕੇਡਰ ਤੇ DSSSB ਦਾ ਜਿਹੜਾ ਸਿਲੇਬਸ ਹੈ, ਆਲਮੋਸਟ ਸੇਮ ਹੈ, ਬਸ ਜਿਹੜਾ 10 ਤੋਂ 15% ਸਿਲੇਬਸ ਅਲੱਗ ਹੈ, ਅਸੀਂ ਉਸ ਨੂੰ ਹੀ ਇਹਨਾਂ ਦਿਨਾਂ ਵਿੱਚ ਡਿਸਕਸ ਕਰ ਰਹੇ ਹਾਂ, ਰਾਈਟ? ਤਾਂ ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਿਹਾ ਹੈ ਜਿਸ ਦੇ ਵਿੱਚ ਪੰਜਾਬੀ ਇੱਕ ਪਾਰਟ ਹੈ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਡੇਲੀ ਦੀ ਲਾਈਵ ਕਲਾਸ ਨੂੰ ਫ੍ਰੀ ਦੇ ਵਿੱਚ ਜੁਆਇਨ ਕਰ ਸਕਦੇ ਹੋ। ਓਕੇ, ਤੇ ਜੇਕਰ ਤੁਸੀਂ ਚਾਹੁੰਦੇ ਹੋ ਥਿਉਰੀ ਬੈਚ ਲੈਣਾ, ਜਿਸ ਦੇ ਵਿੱਚ ਮੈਂ ਤੁਹਾਨੂੰ ਜਿਵੇਂ ਦੱਸਿਆ, ਚਾਹੇ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰੋ ਜਾਂ ਕਿਸੇ ਵੀ ਪੇਪਰ ਦੀ ਤਿਆਰੀ ਕਰੋ, ਤਾਂ ਥਿਉਰੀ ਕਲਾਸਿਸ ਲੈਣ ਦੇ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਹੈਗਾ ਜੀ 62804 92562, 6280492562। ਓਕੇ, ਪੰਜਾਬੀ ਦੇ ਨਾਲ ਨਾਲ ਤੁਹਾਨੂੰ ਹਿਸਟਰੀ ਐਂਡ ਪੋਲੀਟੀਕਲ ਸਾਇੰਸ ਦੀ ਵੀ ਅਗਰ PCS level ਤੱਕ ਦੀ ਤਿਆਰੀ ਚਾਹੀਦੀ ਹੈ, ਅਗਰ ਤੁਸੀਂ ਲਕਸ਼ਮੀਕਾਂਤ ਦੀ ਪੋਲਿਟੀ ਨੂੰ ਬਹੁਤ ਹੀ ਆਸਾਨੀ ਦੇ ਨਾਲ ਕਰਨਾ ਚਾਹੁੰਦੇ ਹੋ, ਈਜ਼ੀ ਲੈਂਗੁਏਜ ਦੇ ਵਿੱਚ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜੇਕਰ ਚਾਹੋ ਤਾਂ ਤੁਸੀਂ ਥਿਉਰੀ ਬੈਚ ਵੀ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ। ਓਕੇ, ਹਾਂਜੀ ਹਾਂਜੀ ਬੱਚਾ, ਐਦਾਂ ਆ, ਜਿਨ੍ਹਾਂ ਨੇ ਜੇਲ ਵਾਰਡਨ ਵਗੈਰਾ ਦਾ ਪੇਪਰ ਦੇਣਾ, ਤੁਹਾਡੇ ਸਾਰਿਆਂ ਦੇ ਲਈ ਹੀ ਇਹ ਵਾਲੇ ਸੈਸ਼ਨ ਇੰਪੋਰਟੈਂਟ ਹੋਣਗੇ। ਅੱਛਾ, ਜਦੋਂ ਇਹ ਵਾਲਾ DSSSB ਦਾ ਆਪਣਾ ਸਿਲੇਬਸ ਕਵਰ ਹੋ ਜਾਊਗਾ, ਆਫਟਰ that ਅਸੀਂ ਗ੍ਰਾਮਰ ਦੀਆਂ ਕਲਾਸਿਸ ਸਟਾਰਟ ਕਰਾਂਗੇ। ਠੀਕ ਹੈ ਜੀ।
ਦੇਖੋ ਬੱਚਾ, ਜਿਹੜਾ ਥਿਊਰੀ ਬੈਚ ਹੈ ਉਹ ਤਾਂ ਪੇਡ ਹੀ ਹੁੰਦਾ ਹੈ। MCQs ਤੇ ਕਦੀ-ਕਦੀ ਕੋਈ ਡੈਮੋ ਕਲਾਸ ਜਿਹੜੀ ਆ ਥਿਊਰੀ ਦੀ ਵੀ, ਉਹ ਮੈਂ ਫ੍ਰੀ ਦੇ ਵਿੱਚ ਲੈ ਆਂਦੀ ਹੁੰਦੀ ਆ। ਠੀਕ ਹੈ, ਚਲੋ ਸਟਾਰਟ ਕਰਦੇ ਹਾਂ ਫਿਰ ਅੱਜ ਦੀ ਕਲਾਸ। ਫਸਟ ਕੁਐਸਚਨ ਆ ਰਿਹਾ ਜੀ ਤੁਹਾਡੀ ਸਕਰੀਨ ਦੇ ਉੱਪਰ। ਔਰ ਹਾਂ, ਪਲੀਜ਼ YouTube ਦੀਆਂ ਵੀਡੀਓਜ਼ ਦੇ ਬਾਰੇ ਵਿੱਚ ਕੋਈ ਵੀ ਨੋਟੀਫਿਕੇਸ਼ਨ ਲੈਣਾ ਹੈ, ਫਰਦਰ ਅਪਡੇਟਸ ਚਾਹੀਦੀਆਂ, ਤਾਂ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ, ਕਿਉਂਕਿ ਉੱਥੇ ਮੈਂ ਲਿੰਕ ਹਮੇਸ਼ਾ ਹੀ ਸ਼ੇਅਰ ਕਰਦੀ ਹਾਂ। ਠੀਕ ਹੈ, ਓਕੇ, ਚਲੋ ਸਟਾਰਟ ਕਰਦੇ ਹਾਂ ਜੀ ਕੁਐਸਚਨ ਨੰਬਰ 1 ਤੋਂ। Wait a minute. Yes, first question ਆ ਗਿਆ ਤੁਹਾਡੀ ਸਕਰੀਨ ਤੇ। ਪੀਰ ਮੁਹੰਮਦ ਨੇ ਕਿਸ ਵਾਰ ਦੀ ਰਚਨਾ ਕੀਤੀ ਹੈ? ਨਾਦਰ ਸ਼ਾਹ ਦੀ ਵਾਰ, ਚੱਠਿਆਂ ਦੀ ਵਾਰ, ਹਰੀ ਸਿੰਘ ਨਲੂਆ ਦੀ ਵਾਰ ਜਾਂ ਫਿਰ ਰਾਣੀ ਕੋਕਿਲਾ ਦੀ ਵਾਰ? ਪ੍ਰਸ਼ਨ ਨੰਬਰ ਪਹਿਲੇ ਦੇ ਲਈ ਉੱਤਰ ਕਰੋ। ਪੀਰ ਮੁਹੰਮਦ ਵੱਲੋਂ ਰਚੀ ਗਈ ਵਾਰ ਦਾ ਨਾਮ ਕੀ ਹੈ? ਐਂਡ I ਨੋ ਕਿ ਤੁਸੀਂ ਇਹ ਤਾਂ 100% ਕਰ ਹੀ ਲਓਗੇ, ਇਸ ਦੇ ਵਿੱਚ ਮੈਨੂੰ ਲੱਗਦਾ ਵੀ ਨਹੀਂ ਹੈ ਕਿ ਕਿਸੇ ਨੂੰ ਦਿੱਕਤ ਆਉਣ ਵਾਲੀ ਹੈ। ਯੈਸ, ਪਹਿਲੇ ਦਾ ਆਨਸਰ ਨਾਰੂਟੋ ਜੀ ਐਬਸੋਲੂਟਲੀ ਰਾਈਟ, ਸੁਖਦੀਪ ਜੀ ਬਿਲਕੁਲ ਠੀਕ ਬੋਲ ਰਹੇ ਹੋ। ਇਹ ਹੈਗਾ ਜੀ ਚੱਠਿਆਂ ਦੀ ਵਾਰ, ਯਾਨੀ ਕਿ ਇਸ ਦਾ ਉੱਤਰ ਹੋਊਗਾ ਬੀ। ਠੀਕ ਹੈ ਜੀ, ਚੱਠਿਆਂ ਦੀ ਵਾਰ ਬਿਲਕੁਲ ਸਹੀ ਉੱਤਰ ਹੈਗਾ ਆ। ਓਕੇ, ਅੱਗੇ ਦੇਖਦੇ ਹਾਂ ਦੂਸਰਾ ਪ੍ਰਸ਼ਨ। ਚੱਠਿਆਂ ਦੀ ਵਾਰ ਵਿੱਚ ਕਿਸ ਲੜਾਈ ਦਾ ਜ਼ਿਕਰ ਹੈ? ਇਹ ਵਾਲਾ ਪ੍ਰਸ਼ਨ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ, ਤਾਂ ਇਸ ਲਈ ਇਹਨੂੰ ਪਲੀਜ਼ ਯਾਦ ਰੱਖ ਲਿਓ। ਅੰਗਰੇਜ਼ਾਂ ਅਤੇ ਸਿੱਖਾਂ ਦੀ ਪਹਿਲੀ ਲੜਾਈ, ਯਾਨੀ ਜਿਹੜੀ ਐਂਗਲੋ ਸਿੱਖ ਵਾਰ ਸੀ ਉਹਦੀ ਗੱਲ ਹੋ ਰਹੀ ਹੈ, ਜਾਂ ਫਿਰ ਵੱਡਾ ਘੱਲੂਘਾਰਾ, ਜਾਂ ਮਹਾ ਸਿੰਘ ਅਤੇ ਚੱਠਿਆਂ ਦੇ ਸਰਦਾਰਾਂ ਦੇ ਵਿਚਕਾਰ ਹੋਈਆਂ ਲੜਾਈਆਂ, ਜਾਂ ਮੁਸਲਮਾਨਾਂ ਅਤੇ ਚੱਠਿਆਂ ਦੇ ਸਰਦਾਰਾਂ ਦੇ ਵਿਚਕਾਰ ਹੋਈਆਂ ਲੜਾਈਆਂ। ਦੂਸਰੇ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਮਨਵੀਰ ਜੀ ਨੇ ਉੱਤਰ ਚੱਠਿਆਂ ਦੀ ਵਾਰ ਦੇ ਦਿੱਤਾ। ਅੱਛਾ, ਇਹ ਤਾਂ ਪਹਿਲਾਂ ਹੀ ਹੋ ਗਿਆ ਸੀ। ਓਕੇ, ਪ੍ਰੀਤ ਜੀ ਦਾ ਆਨਸਰ ਤੇ ਨਾਰੂਟੋ ਜੀ ਦਾ ਸੀ ਆਨਸਰ ਆ ਰਿਹਾ ਹੈ। ਓਕੇ, ਬਿਲਕੁਲ ਸਹੀ ਹੈ। ਇਸ ਦੇ ਵਿੱਚ ਮਹਾ ਸਿੰਘ ਤੇ ਚੱਠਿਆਂ ਦੇ ਸਰਦਾਰਾਂ ਦੇ ਵਿਚਕਾਰਲੀਆਂ ਲੜਾਈਆਂ ਨੂੰ ਦਿਖਾਇਆ ਗਿਆ ਹੈ। ਓਕੇ, ਤੁਹਾਨੂੰ ਵੈਸੇ ਪਤਾ ਹੀ ਹੋਣਾ ਹੈ ਕਿ ਮਹਾ ਸਿੰਘ ਕੌਣ ਸੀਗੇ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਫਾਦਰ ਸੀ, ਠੀਕ ਹੈ। ਤੇ ਉਸ ਟਾਈਮ ਦੇ ਵਿੱਚ ਨਾ ਇਹਨਾਂ ਦੀ ਚੱਠਿਆਂ ਦੇ ਸਰਦਾਰਾਂ ਦੇ ਨਾਲ ਲੜਾਈ ਹੋਈ ਸੀ। ਕਾਹਦੇ ਲਈ? ਜਿਹੜਾ ਉਹਨਾਂ ਦਾ ਏਰੀਆ ਹੁੰਦਾ ਸੀਗਾ, ਇਹਨਾਂ ਨੂੰ ਰਹਿੰਦਾ ਸੀਗਾ ਕਿ ਇਹ ਏਰੀਆ ਸਾਡੇ ਕਬਜ਼ੇ ਵਿੱਚ ਆਉਣਾ ਚਾਹੀਦਾ ਹੈ, ਤੇ ਜਿਹੜੇ ਚੱਠਿਆਂ ਦੇ ਸਰਦਾਰ ਹੁੰਦੇ ਸੀਗੇ ਉਹਨਾਂ ਦਾ ਉਸ ਏਰੀਏ 'ਚ ਵੈਸੇ ਹੀ ਰਸੂਖ ਬੜਾ ਸੀਗਾ, ਠੀਕ ਹੈ, ਜਿਸ ਦੇ ਕਰਕੇ ਐਕਚੁਅਲੀ ਇਹ ਵਜ਼ੀਰਾਬਾਦ ਤੇ ਹਾਫਜ਼ਾਬਾਦ ਦੀਆਂ ਤਹਿਸੀਲਾਂ ਦੇ ਵਿੱਚ ਰਹਿੰਦੇ ਸੀ ਚੱਠੇ ਸਰਦਾਰ, ਰਾਈਟ। ਤੇ ਹੁਣ ਉਹ ਵਾਲੇ ਇਲਾਕੇ ਦੇ ਵਿੱਚ ਜੇ ਤੁਸੀਂ 1750s ਵਾਲਾ ਟਾਈਮ ਦੇਖੋਗੇ ਨਾ, ਜਾਂ ਫਿਰ 80 90 ਤੱਕ ਦਾ ਵੀ ਟਾਈਮ ਦੇਖਦੇ ਹੋ, ਤਾਂ ਇਹ ਉਹ ਟਾਈਮ ਹੈ ਜਦੋਂ ਇਹਨਾਂ ਦਾ ਬੜਾ ਜ਼ਿਆਦਾ ਜ਼ੋਰ ਸੀਗਾ ਉਸ ਇਲਾਕੇ ਦੇ ਉੱਪਰ, ਠੀਕ ਹੈ। ਪਰ ਜਦੋਂ ਫਿਰ 80 90 ਦੇ ਵਿੱਚ ਮਹਾ ਸਿੰਘ ਪਿਕਚਰ ਦੇ ਵਿੱਚ ਆਉਂਦੇ ਆ, ਤਾਂ ਉਹ ਤਾਂ ਜੀ ਚੱਠਿਆਂ ਦੇ ਜਿਹੜੇ ਮੋਢੀ ਸੀ ਨੂਰ ਮੁਹੰਮਦ ਚੱਠਾ, ਉਹਨਾਂ ਦੇ ਵਿਚਕਾਰ, ਇਹਨਾਂ ਦੋਨਾਂ ਦੇ ਵਿਚਕਾਰ ਹੀ ਐਕਚੁਅਲੀ ਆਪਦੇ ਇਲਾਕਿਆਂ ਦੇ ਵਿਸਤਾਰ ਨੂੰ ਲੈ ਕੇ ਚੰਗੀਆਂ ਲੜਾਈਆਂ ਹੋਈਆਂ ਸੀ।
ਇਹਨਾਂ ਦੇ ਵਿੱਚੋਂ ਦੋ ਲੜਾਈਆਂ ਬੜੀਆਂ ਫੇਮਸ ਨੇ ਤੇ ਉਹਨਾਂ ਹੀ ਮਾਨਚਰ ਤੇ ਸੈਯਦ ਨਗਰ ਦੀਆਂ ਲੜਾਈਆਂ ਦੇ ਬਾਰੇ ਦੇ ਵਿੱਚ ਚੱਠਿਆਂ ਦੀ ਵਾਰ ਦੇ ਵਿੱਚ ਜ਼ਿਕਰ ਕੀਤਾ ਗਿਆ ਆ ਪੀਰ ਮੁਹੰਮਦ ਦੇ ਵੱਲੋਂ, ਠੀਕ ਹੈ। ਅੱਗੇ ਦੇਖੋ ਤੀਸਰਾ ਪ੍ਰਸ਼ਨ, ਪ੍ਰਿੰਸੀਪਲ ਸੀਤਾਰਾਮ ਕੋਹਲੀ ਦੇ ਅਨੁਸਾਰ ਇਹ ਵਾਰ ਲੜਾਈ ਤੋਂ ਲਗਭਗ ਕਿੰਨੇ ਸਾਲ ਤੋਂ ਬਾਅਦ ਲਿਖੀ ਗਈ? 20, 30, 40 ਜਾਂ ਫਿਰ 50 ਸਾਲ? ਉੱਤਰ ਕਰਨਾ ਜੀ ਪ੍ਰਸ਼ਨ ਨੰਬਰ ਤੀਸਰੇ ਦੇ ਲਈ। ਹਾਂਜੀ, ਇੱਕ ਵਾਰੀ ਐਨੀ ਕੁ ਇਨਫੋ ਦੇਣਾ, ਐਨੀ ਕੁ ਇਨਫੋਰਮੇਸ਼ਨ ਦੇਣਾ ਮੈਨੂੰ ਲੱਗਿਆ ਕਿ ਜ਼ਰੂਰੀ ਹੈ, ਇਸ ਕਰਕੇ ਮੈਂ ਤੁਹਾਨੂੰ ਇਸ ਦੇ ਬਾਰੇ ਕੁਝ ਐਕਸਟਰਾ ਫੈਕਟਸ ਦੱਸ ਦਿੱਤੇ ਨੇ, ਠੀਕ ਹੈ। ਤਾਂ ਥਰਡ ਦੇ ਲਈ ਤੁਹਾਡਾ ਆਨਸਰ ਡੀ ਆ ਰਿਹਾ ਹੈ, ਓਕੇ, ਤੇ ਨਾਲ ਦੇ ਨਾਲ ਸੀ ਉੱਤਰ ਵੀ ਆ ਰਿਹਾ ਹੈ। ਸੀ ਤੇ ਡੀ ਦੋਨੋਂ ਹੀ ਮਿਕਸ ਚੱਲਦੇ ਪਏ ਆ। ਜਿਨ੍ਹਾਂ ਨੇ ਵੀ ਆਨਸਰ ਡੀ ਕੀਤਾ ਨਾ, ਯਾਨੀ ਕਿ 50 ਸਾਲ ਬਾਅਦ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਦੇਖੋ, ਐਕੂਰੇਟ ਨਹੀਂ ਉਹ ਬੋਲਦੇ, ਬਟ ਉਹ ਇਹ ਕਹਿੰਦੇ ਨੇ ਕਿ ਜਦੋਂ ਇਹ ਲੜਾਈ ਐਕਚੁਅਲ ਦੇ ਵਿੱਚ ਹੋਈ ਹੈ, ਉਸ ਤੋਂ ਲਗਭਗ 50 ਸਾਲ ਬਾਅਦ ਦੀ ਗੱਲ ਹੈ। ਤਾਂ ਤੁਹਾਨੂੰ ਕੁਐਸਚਨ ਫਿਰ ਐਦਾਂ ਵੀ ਆ ਸਕਦਾ ਹੈ ਕਿ ਕਿਸ ਦੇ ਅਕੋਰਡਿੰਗ ਜਦੋਂ ਇਹ ਲੜਾਈ ਹੋਈ, ਉਸ ਤੋਂ ਲਗਭਗ 50 ਸਾਲ ਬਾਅਦ ਇਸ ਵਾਰ ਨੂੰ ਲਿਖਿਆ ਗਿਆ? ਤਾਂ ਤੁਸੀਂ ਕੀ ਆਨਸਰ ਕਰਨਾ ਹੈ? ਪ੍ਰਿੰਸੀਪਲ ਸੀਤਾਰਾਮ ਕੋਹਲੀ। ਤਾਂ ਦੋਨੋਂ ਹੀ ਤਰੀਕਿਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਜਿਹੜੀ ਘਟਨਾ ਆ ਕਰੀਬਨ ਕਰੀਬਨ 1780 90 ਦੇ ਵਿਚਕਾਰ ਹੁੰਦੀ ਹੈ। ਹੁਣ ਐਗਜ਼ੈਕਟ ਤਾਂ ਤੁਹਾਨੂੰ ਟਾਈਮ ਪਤਾ ਹੀ ਨਹੀਂ ਹੈ, ਰਾਈਟ? ਪਰ ਇੱਥੇ ਇੱਕ ਕਨਫਿਊਜ਼ਨ ਹੋਰ ਹੈ। ਕੁਝ ਰਾਈਟਰ ਕਹਿ ਦਿੰਦੇ ਨੇ ਵੀ ਜਿਵੇਂ ਹੀ ਘਟਨਾ ਹੋਈ, ਉਸ ਦੇ ਨਾਲੇ ਨਾਲ ਹੀ ਇਹ ਵਾਲੀ ਵਾਰ ਲਿਖ ਦਿੱਤੀ ਗਈ ਸੀ, ਕੋਈ ਗੈਪ ਨਹੀਂ ਆਇਆ। ਤਾਂ ਜੇਕਰ ਤੁਹਾਡੇ ਕੋਲੋਂ ਡਾਇਰੈਕਟ ਪੁੱਛਿਆ ਜਾਏਗਾ ਤਾਂ ਆਨਸਰ ਅਲੱਗ ਬਣਦਾ ਹੈ, ਸੀਤਾਰਾਮ ਕੋਹਲੀ ਵੱਲੋਂ ਪੁੱਛਿਆ ਜਾਏਗਾ ਤਾਂ ਆਨਸਰ ਅਲੱਗ ਬਣਦਾ ਹੈ, ਠੀਕ ਹੈ। ਤਾਂ ਇਸ ਲਈ ਇਹਨਾਂ ਦੋਨਾਂ ਹੀ ਫੈਕਟਸ ਨੂੰ ਤੁਸੀਂ ਯਾਦ ਰੱਖ ਸਕਦੇ ਹੋ, ਓਕੇ। ਅੱਗੇ ਆ ਜਾਂਦਾ ਹੈ ਚੌਥਾ ਕੁਐਸਚਨ, ਕਿਸ ਦੇ ਅਨੁਸਾਰ ਚੱਠਿਆਂ ਦੇ ਸਰਦਾਰ ਨੇ ਰਚਨਾਕਾਰ ਨੂੰ ਮੋਹਰਾਂ ਦੀ ਥਾਲੀ ਭੇਂਟ ਕੀਤੀ? ਰਚਨਾਕਾਰ ਕੌਣ ਹੈ? ਪੀਰ ਮੁਹੰਮਦ ਹੈ, ਹੈ ਨਾ? ਤਾਂ ਫਿਰ ਕੌਣ ਕਹਿੰਦਾ ਹੈ ਕਿ ਜਦੋਂ ਪੀਰ ਮੁਹੰਮਦ ਨੇ ਇਹ ਵਾਲੀ ਵਾਰ ਲਿਖੀ ਸੀ, ਉਸ ਤੋਂ ਬਾਅਦ ਉਹਨੂੰ ਮੋਹਰਾਂ ਮਿਲੀਆਂ ਸੀ? ਨਾਦਰ ਸ਼ਾਹ ਦੀ ਵਾਰ ਵਿੱਚ ਲਿਖਿਆ ਗਿਆ, ਸੈਫਲ ਮਲੂਕ ਵਿੱਚ ਲਿਖਿਆ ਗਿਆ, ਮਹਾਨ ਕੋਸ਼ ਵਿੱਚ ਜ਼ਿਕਰ ਕੀਤਾ ਗਿਆ ਜਾਂ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਵਿੱਚ ਇਸ ਦੇ ਬਾਰੇ ਵਿੱਚ ਗੱਲ ਕੀਤੀ ਗਈ ਹੈ? ਚੌਥੇ ਦੇ ਲਈ ਪ੍ਰੀਤ ਜੀ ਨੇ ਆਨਸਰ ਬੀ ਕਰ ਦਿੱਤਾ ਹੈ, ਯਾਨੀ ਕਿ ਸੈਫਲ ਮਲੂਕ ਬਿਲਕੁਲ ਸਹੀ ਉੱਤਰ ਹੈ। ਸੈਫਲ ਮਲੂਕ ਰਚਨਾ ਦੇ ਵਿੱਚ ਇਸ ਦੇ ਬਾਰੇ ਵਿੱਚ ਗੱਲ ਕੀਤੀ ਗਈ ਸੀ, ਠੀਕ ਹੈ। ਇਸ ਦੇ ਬਾਰੇ ਵਿੱਚ ਅੱਗੇ ਚੱਲ ਕੇ ਤੁਹਾਨੂੰ ਸਤਰਾਂ ਵੀ ਮਿਲ ਜਾਣਗੀਆਂ, ਆਲਰਾਈਟ। ਤਾਂ ਇਹ ਤੁਸੀਂ ਯਾਦ ਰੱਖ ਸਕਦੇ ਹੋ ਪਲੀਜ਼। ਤੇ ਇਹ ਵਾਲਾ ਕੁਐਸਚਨ ਵੈਸੇ ਵੀ ਮੇਰੇ ਅਕੋਰਡਿੰਗ ਕਾਫੀ ਜ਼ਿਆਦਾ ਇੰਪੋਰਟੈਂਟ ਬਣਦਾ ਹੈ, ਤਾਂ ਇਸ ਲਈ ਤੁਸੀਂ ਇਹਨੂੰ ਯਾਦ ਰੱਖਣਾ। ਅੱਗੇ ਪੰਜਵਾਂ ਪ੍ਰਸ਼ਨ ਦੇਖੋ, ਚੱਠਿਆਂ ਦੀ ਵਾਰ ਦਾ ਇੱਕ ਹੋਰ ਨਾਮ ਹੈਗਾ, ਦੱਸੋ ਜੀ ਕਿਹੜੇ ਨਾਮ ਦੇ ਨਾਲ ਇਸ ਵਾਰ ਨੂੰ ਜਾਣਦੇ ਨੇ?
ਮਹਾ ਸਿੰਘ ਦੀ ਵਾਰ, ਸਿੰਘਾਂ ਦੀ ਵਾਰ, ਸਰਦਾਰਾਂ ਦੀ ਵਾਰ ਜਾਂ ਉਪਰੋਕਤ ਸਾਰੇ ਹੀ। ਪ੍ਰਸ਼ਨ ਨੰਬਰ 5ਵੇਂ ਦੇ ਲਈ ਉੱਤਰ ਕਰਨਾ ਹੈ ਕਿ ਇਸ ਵਾਰ ਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਹਾਂਜੀ, ਕੁਐਸਚਨ ਨੰਬਰ 5 ਦੇ ਲਈ ਆਨਸਰ ਇਹ ਆਨਸਰ ਆ ਰਿਹਾ ਜੀ, ਯਾਨੀ ਕਿ ਮਹਾ ਸਿੰਘ ਦੀ ਵਾਰ ਤੁਸੀਂ ਆਨਸਰ ਕਰ ਰਹੇ ਹੋ। ਦੇਖਦੇ ਹਾਂ ਫਿਰ ਕੀ ਆਨਸਰ ਹੋਏਗਾ। ਵੈਰੀ ਗੁੱਡ। ਨਹੀਂ, ਸੀ ਨਹੀਂ ਬੱਚਾ, ਇਸ ਦਾ ਉੱਤਰ ਮਹਾ ਸਿੰਘ ਦੀ ਵਾਰ ਹੋਊਗਾ। ਓਕੇ, ਤਾਂ ਦੇਖੋ, ਇਹ ਦੋ ਜਣਿਆਂ ਦੇ ਵਿਚਕਾਰ ਦੀ ਲੜਾਈ ਹੈ ਨਾ। ਪਹਿਲੇ ਇੱਕ ਪਾਸੇ ਕੌਣ ਹੈਗਾ ਆ? ਮਹਾ ਸਿੰਘ, ਤੇ ਦੂਸਰੇ ਪਾਸੇ ਕੌਣ ਹੈ? ਚੱਠਿਆਂ ਦੇ ਸਰਦਾਰ, ਹੈ ਨਾ? ਤਾਂ ਆਪਾਂ ਨੂੰ ਮੇਨ ਤਾਂ ਆਪਾਂ ਚੱਠਿਆਂ ਦੀ ਵਾਰ ਨਾਮ ਰੱਖਿਆ ਹੀ ਹੋਇਆ ਇਹ ਵਾਲਾ, ਤਾਂ ਬਾਕੀ ਫਿਰ ਮਹਾ ਸਿੰਘ ਇਕੱਲੇ ਬਚਦੇ ਆ। ਤਾਂ ਉਹਨਾਂ ਦੇ ਨਾਮ ਤੋਂ ਤੁਸੀਂ ਯਾਦ ਰੱਖ ਸਕਦੇ ਹੋ ਕਿ ਮਹਾ ਸਿੰਘ ਦੀ ਵਾਰ ਨਾਮ ਵੀ ਲਿਆ ਜਾਂਦਾ ਆ ਇਸ ਦਾ। ਠੀਕ ਹੈ ਜੀ, ਓਕੇ। ਅੱਗੇ ਛੇਵਾਂ ਪ੍ਰਸ਼ਨ ਦੇਖੋ। ਇੱਕ ਮਿੰਟ ਰੁਕਣਾ। ਅੱਛਾ, ਇਹ ਐਕਚੁਅਲੀ ਪੰਕਤੀਆਂ ਹੈਗੀਆਂ ਨੇ, ਠੀਕ ਹੈ। ਦੂਜਾ ਪੀਰ ਮੁਹੰਮਦ ਚੱਠਾ ਮੋਜਾ ਨੂਨਾ ਵਾਲੀ, ਚੱਠੇ ਦੀ ਇਸ ਵਾਰ ਬਣਾਈ, ਮੋਹਰੀ ਭਰਿਓਸ ਥਾਲੀ। ਇਹ ਤੁਸੀਂ ਦੱਸਣਾ ਹੈ, ਇਹ ਸਤਰਾਂ ਕਿਸ ਦੀਆਂ ਲਿਖੀਆਂ ਹੋਈਆਂ ਨੇ? ਬਾਵਾ ਬੁੱਧ, ਮੁਹੰਮਦ ਬਖਸ਼, ਨਾਦਰ ਸ਼ਾਹ ਜਾਂ ਫਿਰ ਵਾਰਿਸ ਸ਼ਾਹ। ਪ੍ਰਸ਼ਨ ਨੰਬਰ 6ਵੇਂ ਦੇ ਲਈ ਸੁਖਦੀਪ ਜੀ ਨੇ ਆਨਸਰ ਬੀ ਕੀਤਾ ਤੇ ਮਨਜੀਤ ਜੀ ਨੇ ਵੀ, ਯਾਨੀ ਤੁਸੀਂ ਮੁਹੰਮਦ ਬਖਸ਼ ਕਹਿ ਰਹੇ ਹੋ। ਚਲੋ ਦੇਖੀਏ, ਬਿਲਕੁਲ ਠੀਕ ਉੱਤਰ ਹੈ। ਇਹ ਹੈ ਜੀ ਮੁਹੰਮਦ ਬਖਸ਼। ਓਕੇ, ਆਪਾਂ ਹੁਣੇ ਹੁਣੇ ਇੱਕ ਕੁਐਸਚਨ ਕੀਤਾ ਸੀਗਾ ਕਿ ਕਿਸ ਨੇ ਬੋਲਿਆ ਸੀ ਕਿ ਜਿਸ ਪਰਸਨ ਨੇ ਇਸ ਵਾਰ ਦੀ ਰਚਨਾ ਕੀਤੀ ਹੈ, ਉਸ ਨੂੰ ਮੋਹਰਾਂ ਮਿਲੀਆਂ ਸੀਗੀਆਂ, ਮੋਹਰਾਂ ਦੀ ਥਾਲ ਮਿਲੀ ਸੀ, ਰਾਈਟ? ਮਤਲਬ ਕਿਹੜੀ ਰਚਨਾ ਦੇ ਵਿੱਚ ਜ਼ਿਕਰ ਹੁੰਦਾ ਆ, ਰਾਈਟ? ਤਾਂ ਅਸੀਂ ਉਦੋਂ ਦੇਖਿਆ ਸੀਗਾ ਕਿ ਇਹ ਗੱਲ ਕੀਤੀ ਗਈ ਸੀ ਸੈਫਲ ਮਲੂਕ ਦੇ ਵਿੱਚ। ਹੁਣ ਇਹ ਜਿਹੜੀ ਸੈਫਲ ਮਲੂਕ ਰਚਨਾ ਹੈ, ਇਹ ਕਿਹਦੀ ਲਿਖੀ ਹੋਈ ਹੈ? ਮੁਹੰਮਦ ਬਖਸ਼ ਦੀ ਹੀ ਤਾਂ ਲਿਖੀ ਹੋਈ ਹੈ। ਤੇ ਮੁਹੰਮਦ ਬਖਸ਼ ਨੇ ਫਿਰ ਆਹੀ ਬੋਲਿਆ ਸੀ, ਦੇਖੋ, ਮੋਹਰੀ ਪਰਿਓਸ ਥਾਲੀ, ਠੀਕ ਹੈ, ਇੱਥੇ ਪੀਰ ਮੁਹੰਮਦ ਚੱਠਾ, ਸਮਝ ਰਹੇ ਹੋ? ਤਾਂ ਉਹ ਇਹੀ ਦੱਸਣਾ ਚਾਹ ਰਹੇ ਸੀ ਕਿ ਬਾਕੀਆਂ ਨੂੰ ਵੀ ਵੌਇਸ ਸਲੋ ਆ ਰਹੀ ਹੈ, ਕਿਉਂਕਿ ਮੇਰੇ ਵੱਲੋਂ 100% ਹੈਗੀ ਆ ਵੋਲਿਊਮ, ਫਿਰ ਵੀ ਇੱਕ ਵਾਰੀ ਬਾਕੀ ਵੀ ਮਾੜਾ ਜਿਹਾ ਦੱਸ ਦੇਣਾ, ਠੀਕ ਹੈ? ਤਾਂ ਇੱਥੋਂ ਦੀ ਹੀ ਸਾਨੂੰ ਆਈਡੀਆ ਹੋ ਜਾਣਾ ਚਾਹੀਦਾ ਕਿ ਇਹ ਜਿਹੜੀਆਂ ਲਾਈਨਸ ਹੈ, ਇਹ ਕਿੰਨੇ ਲਿਖੀਆਂ ਹੈ? ਮੁਹੰਮਦ ਬਖਸ਼ ਨੇ ਲਿਖੀਆਂ, ਠੀਕ ਹੈ। ਅੱਗੇ ਆ ਜਾਓ, ਸੱਤਵਾਂ ਕੁਐਸਚਨ। ਹੇਠਾਂ ਵਿੱਚੋਂ ਕਿਹੜੀ ਲਾਈਨ ਦੇ ਵਿੱਚ ਸਾਨੂੰ ਵਾਰ ਦੇ ਲੇਖਕ ਦੇ ਬਾਰੇ ਵਿੱਚ ਗਵਾਹੀ ਮਿਲਦੀ ਹੈ, ਯਾਨੀ ਸਾਨੂੰ ਪ੍ਰੂਫ ਮਿਲਦਾ ਹੈ? ਠੀਕ ਹੈ। ਕਹਿ ਤੂੰ ਪੀਰ ਮੁਹੰਮਦਾ ਇੱਕ ਗੱਲ ਗਿਆਨਾ, ਘੋੜੇ ਰੱਖੇ ਥੰਮ ਕੇ ਕਰ ਜ਼ੋਰ ਜਵਾਨਾ, ਜਾਂ ਫਿਰ ਕਹਿ ਤੂੰ ਪੀਰ ਮੁਹੰਮਦਾ ਕੀ ਹਾਲ ਸਵਾਰਾ। ਠੀਕ ਹੈ, ਦੋਨੋਂ ਹੀ ਸਹੀ ਨੇ ਜਾਂ ਕੋਈ ਨਹੀਂ?
ਹਾਂਜੀ, ਕੁਐਸਚਨ ਨੰਬਰ 7 ਦੇ ਲਈ ਆਨਸਰ ਕਰੋ, ਕੀ ਆਏਗਾ? ਓਕੇ, ਸੱਤਵੇਂ ਲਈ ਸੀ ਉੱਤਰ ਆ ਰਿਹਾ ਹੈ। ਵੈਰੀ ਗੁੱਡ, ਬਿਲਕੁਲ ਠੀਕ ਆ। ਇਹ ਦੋਨੋਂ ਦੇ ਦੋਨੋਂ ਹੀ ਸਹੀ ਨੇ, ਕਿਉਂਕਿ ਦੇਖੋ, ਇੱਥੇ ਵੀ ਤੁਹਾਨੂੰ ਪੀਰ ਮੁਹੰਮਦ ਦਾ ਨਾਮ ਦਿਖ ਰਿਹਾ ਔਰ ਇੱਥੇ ਵੀ ਤੁਹਾਨੂੰ ਪੀਰ ਮੁਹੰਮਦ ਦਾ ਨਾਮ ਦਿਖ ਰਿਹਾ। ਯੈਸ, ਤਾਂ ਇਹਨਾਂ ਦੋਨਾਂ ਸਤਰਾਂ ਤੋਂ ਹੀ ਸਾਨੂੰ ਪਤਾ ਚੱਲਦਾ ਹੈ ਕਿ ਇਹ ਜਿਹੜੀ ਵਾਰ ਹੈ, ਇਹ ਪੀਰ ਮੁਹੰਮਦ ਨੇ ਲਿਖੀ ਸੀ। ਓਕੇ, ਠੀਕ ਜੀ। ਅੱਠਵਾਂ ਪ੍ਰਸ਼ਨ ਦੇਖੋ, ਮਹਾ ਸਿੰਘ ਦਾ ਸੰਬੰਧ ਕਿਸ ਮਿਸਲ ਨਾਲ ਸੀ? ਸਿੰਘਪੁਰੀਆ, ਸ਼ੁਕਰਚਕੀਆ, ਫੁਲਕੀਆ, ਨਿਸ਼ਾਨ ਵਾਲੀਆ। ਐਂਡ ਮੇਰੇ ਅਕੋਰਡਿੰਗ ਇਹ ਵੀ ਕੁਐਸਚਨ ਬੜਾ ਇੰਪੋਰਟੈਂਟ ਹੈ ਤੇ ਜਿਹੜੇ ਬੱਚੇ ਹਿਸਟਰੀ ਦੀ ਤਿਆਰੀ ਕਰਦੇ ਪਏ ਆ, ਉਹਨਾਂ ਨੂੰ ਤਾਂ ਪੱਕਾ ਇਹ ਆਂਦਾ ਹੀ ਹੋਊਗਾ ਕੁਐਸਚਨ, ਉਹਨਾਂ ਦਾ ਆਨਸਰ ਗਲਤ ਹੋ ਹੀ ਨਹੀਂ ਸਕਦਾ। ਪੰਜਾਬ ਦੀ ਹਿਸਟਰੀ ਦੇ ਬਾਰੇ ਵਿੱਚ ਅਗਰ ਤੁਸੀਂ ਡਿਟੇਲ ਦੇਖੀ ਹੋਈ ਹੈ ਤਾਂ ਉੱਤਰ ਕਰੋ ਜੀ 8ਵੇਂ ਦੇ ਵਿੱਚ। ਬੀ ਉੱਤਰ ਲਗਾ ਰਹੇ ਹੋ, ਬਿਲਕੁਲ ਸਹੀ ਕਿਹਾ। ਉਹਨਾਂ ਦਾ ਸੰਬੰਧ ਹੈਗਾ ਆ ਸ਼ੁਕਰਚਕੀਆ ਮਿਸਲ ਦੇ ਨਾਲ, ਹੈ ਨਾ ਜੀ? ਓਕੇ, ਬਿਲਕੁਲ ਠੀਕ ਹੈ। ਹਾਂ, ਕਿਉਂਕਿ ਦੇਖੋ, ਸਾਨੂੰ ਪਤਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੰਬੰਧ ਸ਼ੁਕਰਚੱਕੀਆ ਮਿਸਲ ਨਾਲ ਹੈ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਫਾਦਰ ਹੀ ਹੈਗੇ ਨੇ ਮਹਾ ਸਿੰਘ, ਤਾਂ ਉਹਨਾਂ ਦਾ ਸੰਬੰਧ ਵੀ ਸ਼ੁਕਰਚੱਕੀਆ ਮਿਸਲ ਨਾਲ ਹੋਣਾ ਹੈ, ਹਨਾ? ਸੰਸਥਾਪਕਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ, ਰਾਈਟ? ਓਕੇ, ਅੱਗੇ ਦੇਖਦੇ ਹਾਂ ਨੌਵਾਂ ਪ੍ਰਸ਼ਨ, ਚੱਠਿਆਂ ਦੀ ਵਾਰ ਵਿੱਚ ਕਿਸ ਨੂੰ ਜ਼ਿਆਦਾ ਉੱਚਾ ਚੁੱਕਣ ਦਾ ਯਤਨ ਕੀਤਾ ਗਿਆ? ਮਹਾਰਾਜਾ ਰਣਜੀਤ ਸਿੰਘ, ਮਹਾ ਸਿੰਘ, ਨੂਰ ਮੁਹੰਮਦ, ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 9ਵੇਂ ਦੇ ਲਈ ਬਿਲਕੁਲ 12 ਮਿਸਲਾਂ ਸੀ ਐਗਜ਼ੈਕਟਲੀ। ਅੱਛਾ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ, ਐਵੇਂ ਹੈਗਾ ਤਾਂ ਹਿਸਟਰੀ ਦਾ ਕੁਐਸਚਨ ਆ, ਬਟ ਚਲੋ ਫਿਰ ਵੀ ਦੱਸੋ ਤੁਸੀਂ, ਜਦੋਂ 12 ਮਿਸਲਾਂ ਬੋਲ ਹੀ ਦਿੱਤਾ, ਉਹ ਕਿਹੜੀ ਮਿਸਲ ਹੈ ਜਿਹੜੀ ਕਹਿੰਦੀ ਸੀ ਕਿ ਅਸੀਂ ਇਹਨਾਂ ਮਿਸਲਾਂ ਦਾ ਹਿੱਸਾ ਨਹੀਂ ਹੈਗੇ? ਇੱਕ ਅਲੱਗ ਹੀ ਸੀਗੀ, ਉਹ ਆਪਦੇ ਫੁਲਕੇ ਅਲੱਗ ਹੀ ਪਕਾਈ ਜਾਂਦੀ ਸੀ, ਨਹੀਂ? ਕਿਹੜੀ ਹੈ ਦੱਸਣਾ, ਜੇ ਪਤਾ ਹੈ ਤਾਂ ਦੱਸੋ। ਵੈਸੇ ਮੈਂ ਹਿੰਟ ਦੇ ਦਿੱਤਾ, ਜੇ ਹਿੰਟ ਸਮਝ ਵਿੱਚ ਆਇਆ ਹੋਏਗਾ ਤਾਂ ਤੁਸੀਂ ਆਨਸਰ ਵੀ ਕਰ ਦੋਗੇ। ਨੌਵੇਂ ਦੇ ਲਈ ਤੁਹਾਡਾ ਸੀ ਤੇ ਬੀ ਦੋ ਆਨਸਰ ਆ ਰਹੇ ਨੇ। ਜਿਨ੍ਹਾਂ ਨੇ ਉੱਤਰ ਨੂਰ ਮੁਹੰਮਦ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਵਿਦਵਾਨ ਕਹਿੰਦੇ ਵੀ ਹੈ, ਕਹਿੰਦੇ ਜਦੋਂ ਨਾ ਇਹਨਾਂ ਨੇ ਰਚਨਾ ਕੀਤੀ ਸੀ ਚੱਠਿਆਂ ਦੀ ਵਾਰ ਦੀ, ਤਾਂ ਵੀ ਪੀਰ ਮੁਹੰਮਦ ਨਾ ਵਨ ਸਾਈਡਡ ਹੈ, ਬਾਇਸ ਹੈ, ਉਹਨੇ ਹਰ ਜਗ੍ਹਾ ਦੇ ਉੱਪਰ ਐਂ ਦਿਖਾਇਆ ਕਿ ਨੂਰ ਮੁਹੰਮਦ ਜ਼ਿਆਦਾ ਬੈਟਰ ਸੀਗਾ, ਠੀਕ ਹੈ? ਤਾਂ ਉਹਦੇ ਬਾਰੇ ਵਿੱਚ ਗੱਲ ਕੀਤੀ ਗਈ ਹੈ। ਬਿਲਕੁਲ ਫੁਲਕੀਆ, ਠੀਕ ਹੈ, ਫੁਲਕੀਆ ਜਿਹੜੀ ਮਿਸਲ ਸੀਗੀ, ਉਹ ਆਪਦਾ ਅਲੱਗ ਹੀ ਚਲਦੀ ਸੀ। ਓਕੇ, ਉਹ ਬਾਕੀਆਂ ਦੇ ਵਿੱਚ ਰਲਦੀ ਨਹੀਂ ਸੀ, ਮਤਲਬ ਆਪਦਾ ਪਾਰਟ ਨਹੀਂ ਸੀ ਸਮਝਦੀ ਬਾਕੀਆਂ ਨੂੰ। ਓਕੇ, ਚਲੋ ਅੱਗੇ ਨੂਰ ਮੁਹੰਮਦ ਹੋ ਗਿਆ। ਹੁਣ ਆ ਜਾਓ 10ਵੇਂ ਪ੍ਰਸ਼ਨ ਦੇ ਵੱਲ। ਚੱਠਿਆਂ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਹਨ? 91, 81, 71, 61। ਹੁਣ ਬਈ ਉੱਤਰ ਜਦੋਂ ਕਰਨਾ ਹੈ ਨਾ, ਤਾਂ ਉਦੋਂ ਤੁਸੀਂ ਜਿਵੇਂ ਕੁਐਸਚਨ ਦੇ ਵਿੱਚ ਤੁਹਾਨੂੰ ਆਪਸ਼ਨ ਦਿੱਤੇ ਹੋਏ ਹੈ, ਉਸ ਦੇ ਅਕੋਰਡਿੰਗ ਆਨਸਰ ਕਰਨਾ ਹੈ।
ਇਹ ਨਹੀਂ ਕਹਿਣਾ ਕਿ ਮੈਮ, ਮੈਂ ਤਾਂ ਇਹ ਪੜਿਆ ਹੋਇਆ, ਮੈਮ, ਮੈਂ ਤਾਂ ਇਹ ਪੜਿਆ ਹੋਇਆ, ਠੀਕ ਹੈ? ਤੇ ਜਾਂਦੇ ਜਾਂਦੇ ਜਦੋਂ ਬਿਲਕੁਲ ਲਾਸਟ ਤੇ ਤੁਸੀਂ ਚੱਲਣਾ ਹੈ, ਚਲੋ ਮੈਂ ਦੋ ਤਿੰਨ ਕੁਐਸਚਨ ਪਹਿਲਾਂ ਹੀ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੂੰਗੀ ਤੇ ਵਿੱਚੋਂ ਸੁਣ ਲੈਣਾ। ਓਕੇ, 10ਵੇਂ ਦੇ ਲਈ ਇਹ ਉੱਤਰ ਆ ਗਿਆ 91, ਬਿਲਕੁਲ ਸਹੀ ਉੱਤਰ ਹੈ ਜੀ, 91 ਹੀ ਆਏਗਾ। ਵੈਸੇ ਜੇ 98 ਆਪਸ਼ਨ ਚ ਆਇਆ ਕੱਲਾ, ਮਤਲਬ 91 ਨਾ ਆਇਆ, ਫਿਰ 98 ਲਗਾ ਦੇਣਾ। ਜੇ 98 ਤੇ 91 ਦੋਨੋਂ ਹੀ ਨਾ ਆਏ, 92 ਆਇਆ ਤਾਂ ਉਹ ਲਗਾ ਦੇਣਾ। ਜੇਕਰ ਉਹ ਵੀ ਨਾ ਆਇਆ, 84 ਆਇਆ ਤਾਂ ਉਹ ਲਗਾ ਦੇਣਾ, ਠੀਕ ਹੈ? ਕਿਉਂਕਿ ਇਹ ਸਾਰੇ ਦੇ ਸਾਰੇ ਆਪਸ਼ਨ ਤੁਹਾਨੂੰ ਅਲੱਗ-ਅਲੱਗ ਬੁੱਕਸ ਵਿੱਚ ਅਲੱਗ-ਅਲੱਗ ਵਿਦਵਾਨਾਂ ਵੱਲੋਂ ਮਿਲਣਗੇ, ਰਾਈਟ? ਅੱਗੇ ਆ ਜਾਓ, 11ਵਾਂ ਪ੍ਰਸ਼ਨ, ਚੱਠਿਆਂ ਦੀ ਵਾਰ ਦੇ ਬਾਰੇ ਸਹੀ ਕਥਨ ਚੁਣੋ। ਇਸਲਾਮੀ ਅਤੇ ਅਰਬੀ ਮਿਥਿਹਾਸਿਕ ਨਾਵਾਂ ਦਾ ਜ਼ਿਕਰ ਹੈ। ਨੂਰ ਮੁਹੰਮਦ ਨੂੰ ਇਸਲਾਮ ਦਾ ਬੰਦਾ ਕਿਹਾ ਗਿਆ। ਪਹਿਲੀਆਂ ਤਿੰਨ ਪੌੜੀਆਂ ਲੰਮੀਆਂ ਰੱਖੀਆਂ ਗਈਆਂ ਜਾਂ ਇਹ ਸਾਰੇ ਠੀਕ ਹੈ? ਪ੍ਰਸ਼ਨ ਨੰਬਰ 11ਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਹਾਂਜੀ ਜੀ, ਹਾਂ ਸੁਖਦੀਪ ਜੀ, ਕਿਉਂਕਿ ਇਹ ਵਾਲੀ ਵਾਰ ਕਹਿੰਦੇ ਨੇ ਕਿ ਆਪਣੇ ਕੋਲ ਐਕਚੁਅਲੀ ਪੂਰੀ ਪਹੁੰਚੀ ਨਹੀਂ ਹੈ, ਇਸ ਕਰਕੇ ਇਹਦੇ 'ਚ ਕਨਫਿਊਜ਼ਨ ਰਹੂਗੀ ਰਹੂਗੀ ਕਿ ਕਿੰਨੀਆਂ ਪੌੜੀਆਂ ਨੇ, ਠੀਕ ਹੈ? ਸਾਡੇ ਕੋਲੋਂ ਪੂਰੀ ਨਹੀਂ ਪਹੁੰਚੀ ਹੈ ਇਹ। ਪ੍ਰੀਤ ਜੀ ਨੇ ਡੀ ਆਨਸਰ ਕਰ ਦਿੱਤਾ ਆ, ਬਿਲਕੁਲ ਸਹੀ ਉੱਤਰ ਹੈ। ਇਸ ਦਾ ਉੱਤਰ ਹੋਏਗਾ ਸਾਰੇ ਦੇ ਸਾਰੇ ਹੀ। ਓਕੇ, ਤਾਂ ਇਹ ਵਾਲੇ ਜਿਹੜੇ ਤਿੰਨ ਫੈਕਟ ਇੱਥੇ ਮੈਂ ਲਿਖੇ ਆ ਇਸ ਪ੍ਰਸ਼ਨ ਦੇ ਵਿੱਚ, ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਰੱਖ ਲਿਓ, ਹਨਾ? ਠੀਕ ਹੈ ਜੀ। ਤਾਂ ਇਹਦਾ ਮਤਲਬ ਇਹ ਪੌੜੀ ਛੰਦ ਦੇ ਵਿੱਚ ਲਿਖੀ ਗਈ ਹੈ, ਸਾਨੂੰ ਇੱਥੋਂ ਹੀ ਪਤਾ ਚੱਲ ਰਿਹਾ, ਰਾਈਟ? ਓਕੇ, ਤਿੰਨ ਪੌੜੀਆਂ ਤਾਂ ਲੰਮੀਆਂ ਲੰਮੀਆਂ, ਬਾਕੀਆਂ ਦੇ ਵਿੱਚ ਤੁਕਾਂ ਦੀ ਗਿਣਤੀ ਜ਼ਿਆਦਾ ਜ਼ਿਆਦਾ ਨਹੀਂ ਹੈ। ਆਈ ਮੀਨ 4 ਤੋਂ 8 ਦੇ ਵਿੱਚ ਵਿੱਚ ਤੁਕਾਂ ਜਿਹੜੀਆਂ ਚੱਲਦੀਆਂ। ਓਕੇ, ਅੱਗੇ 12ਵਾਂ ਪ੍ਰਸ਼ਨ, ਚੱਠਿਆਂ ਦੀ ਵਾਰ ਬਾਰੇ ਗਲਤ ਕਥਨ ਚੁਣੋ। ਹੁਣ ਭਾਈ ਧਿਆਨ ਰੱਖਣਾ, ਮੈਂ ਗੱਲ ਕੀ ਕੀਤੀ ਹੈ? ਮੈਂ ਤੁਹਾਨੂੰ ਕਿਹਾ ਗਲਤ ਕਥਨ ਚੁਣੋ, ਠੀਕ ਹੈ? ਹਾਂ, ਇਸ ਵਾਰ ਦੀ ਰਚਨਾ ਪੌੜੀ ਛੰਦ 'ਚ ਕੀਤੀ ਗਈ। ਇਸ ਵਾਰ ਵਿੱਚ ਮਹਾ ਸਿੰਘ ਦੇ ਲਸ਼ਕਰ, ਯਾਨੀ ਉਹਦੀਆਂ ਫੌਜਾਂ, ਮਹਾ ਸਿੰਘ ਦੇ ਲਸ਼ਕਰ ਦੀ ਤੁਲਨਾ ਸਾਵਨ ਨਾਲ ਕੀਤੀ ਗਈ। ਇਸ ਵਾਰ ਵਿੱਚ ਮਹਾ ਸਿੰਘ ਦੇ ਲਸ਼ਕਰ ਦੀ ਕੋਈ ਤਾਰੀਫ ਨਹੀਂ ਕੀਤੀ ਗਈ ਜਾਂ ਸਾਰੇ ਸਹੀ ਹਨ? ਹਾਂਜੀ, 12ਵੇਂ ਦੇ ਲਈ ਕੀ ਉੱਤਰ ਲਗਾ ਰਹੇ ਹੋ ਤੁਸੀਂ? ਓਕੇ, ਤੁਸੀਂ ਕਹਿ ਰਹੇ ਹੋ ਜੀ ਸੀ ਔਰ ਡੀ। ਚਲੋ, ਇਸ ਦਾ ਉੱਤਰ ਹੋਊਗਾ ਸੀ, ਠੀਕ ਹੈ? ਇਹ ਗਲਤ ਹੈ ਕਿ ਮਹਾ ਸਿੰਘ ਦੇ ਲਸ਼ਕਰ ਦੀ ਤਾਰੀਫ ਹੀ ਨਹੀਂ ਹੋਈ, ਬਿਲਕੁਲ ਤਾਰੀਫ ਕੀਤੀ ਗਈ ਹੈ। ਹੁਣ ਇੱਕ ਚੀਜ਼ ਸੋਚੋ, ਜਦੋਂ ਤੁਸੀਂ ਆਨਸਰ ਦਿੱਤਾ ਮੈਨੂੰ ਡੀ, ਠੀਕ ਹੈ, ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਉਪਰੋਕਤ ਸਾਰੇ ਹੀ ਸਹੀ ਹੈ, ਪਰ ਇਹ B ਤੇ C ਕੀ ਇਹ ਆਪਸ ਦੇ ਵਿੱਚ ਤੁਹਾਨੂੰ ਵਿਰੋਧ ਵਾਲੇ ਨਹੀਂ ਲੱਗਦੇ ਪਏ? ਕੰਟਰਾਡਿਕਟਰੀ ਲੱਗ ਰਹੇ ਆ ਨਾ, ਕਿ ਇੱਕ ਪਾਸੇ ਤਾਂ ਉਹਦੇ ਲਸ਼ਕਰ ਦੀ ਤੁਲਨਾ ਸਾਵਨ ਨਾਲ ਕਰ ਰਿਹਾ, ਯਾਨੀ ਕਿ ਉਹਦੇ ਲਸ਼ਕਰ ਦੇ ਬਾਰੇ ਵਿੱਚ ਜ਼ਿਕਰ ਹੋ ਰਿਹਾ, ਉਹਦੀ ਤਾਰੀਫ ਹੋ ਰਹੀ ਹੈ, ਤੇ ਸੀ ਦੇ ਵਿੱਚ ਆ ਗਿਆ ਕਿ ਲਸ਼ਕਰ ਦੀ ਕੋਈ ਤਾਰੀਫ ਨਹੀਂ ਕੀਤੀ ਗਈ। ਸਾਵਨ ਨੂੰ ਆਪਾਂ ਨੈਗੇਟਿਵ ਵੇ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ, ਰਾਈਟ? ਇਸ ਕਰਕੇ ਡੀ ਤਾਂ ਹੋ ਹੀ ਨਹੀਂ ਸਕਦਾ, ਸਮਝ ਗਏ? ਤਾਂ ਇਸ ਕਰਕੇ ਇਸ ਦਾ ਉੱਤਰ ਜਿਹੜਾ ਆ ਸੀ ਆਏਗਾ। ਤਾਂ ਹੁਣ ਇਹਦੇ ਵਿੱਚੋਂ ਦੀ ਸਾਡੇ ਕੋਲੋਂ ਇੱਕ ਪ੍ਰਸ਼ਨ ਹੋਰ ਨਿਕਲਿਆ ਆ, ਉਹ ਕਿਹੜਾ? ਕਿ ਪੀਰ ਮੁਹੰਮਦ ਨੇ ਮਹਾ ਸਿੰਘ ਦੇ ਲਸ਼ਕਰ ਦੀ ਤੁਲਨਾ ਕਿਸ ਨਾਲ ਕੀਤੀ ਹੈ? ਯੈਸ, ਤਾਂ ਫਿਰ ਤੁਸੀਂ ਇੱਥੇ ਕੀ ਆਨਸਰ ਲਗਾਓਗੇ? ਇਸ ਦੀ ਤੁਲਨਾ ਸਾਵਣ ਦੇ ਨਾਲ ਕੀਤੀ ਗਈ ਹੈ। ਓਕੇ ਜੀ, ਰਾਈਟ। ਅੱਗੇ ਦੇਖੋ ਪ੍ਰਸ਼ਨ ਨੰਬਰ 13ਵਾਂ, ਚੱਠਿਆਂ ਦੀ ਵਾਰ ਵਿੱਚ ਅਖੀਰ ਤੇ ਕਿਸ ਦੀ ਜਿੱਤ ਨੂੰ ਦਿਖਾਇਆ ਗਿਆ? ਮਹਾ ਸਿੰਘ ਦੀ, ਗੁਲਾਮ ਮੁਹੰਮਦ ਦੀ, ਚੱਠਿਆਂ ਦੀ ਜਾਂ ਕੋਈ ਵੀ ਨਹੀਂ? ਹਾਂਜੀ ਜੀ, ਉੱਤਰ ਕਰੋ ਪ੍ਰਸ਼ਨ ਨੰਬਰ 13ਵੇਂ ਦੇ ਲਈ। ਮੈਨੂੰ 2 ਮਿੰਟ ਲੱਗਣਗੇ ਪਲੀਜ਼। ਹਾਂਜੀ, ਪਲੀਜ਼ ਹੁਣ ਦੱਸੋ। ਹਾਂਜੀ, 13ਵੇਂ ਦੇ ਲਈ ਤੁਸੀਂ ਆਨਸਰ ਏ ਲਗਾ ਰਹੇ ਹੋ, ਮਹਾ ਸਿੰਘ ਦੀ। ਬਿਲਕੁਲ ਠੀਕ ਉੱਤਰ ਹੈਗਾ ਆ, ਵੈਰੀ ਗੁੱਡ। ਇਸ ਦਾ ਉੱਤਰ ਹੋਊਗਾ ਮਹਾ ਸਿੰਘ ਦੀ, ਰਾਈਟ? ਤਾਂ ਹੀ ਤਾਂ ਫਿਰ ਉਹਨੇ ਦੇਖੋ, ਵੈਸੇ ਤਾਂ ਉਹ ਬਾਇਸ ਸੀਗਾ ਹੀ ਨਾ, ਹੈਨਾ? ਉਹਨੇ ਜ਼ਿਆਦਾ ਚੱਠਿਆਂ ਦੀ ਤਾਰੀਫ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਇਹ ਜੀ ਉਹਨਾਂ ਦੇ ਘਰ 'ਚ ਨੌਕਰ ਸੀਗਾ, ਰਾਈਟ? ਪਰ ਉਹਨੂੰ ਬਾਅਦ ਵਿੱਚ ਦੇਖੋ ਜਿੱਤ ਜਿਹੜੀ ਹੈ ਮਹਾ ਸਿੰਘ ਦੀ ਹੋਈ ਸੀ, ਇਸ ਕਰਕੇ ਸ਼ਾਇਦ ਉਹਨੂੰ ਮਹਾ ਸਿੰਘ ਦੇ ਲਸ਼ਕਰ ਦੀ, ਯਾਨੀ ਕਿ ਉਹਨਾਂ ਦੀਆਂ ਫੌਜਾਂ ਦੀ ਤਾਰੀਫ ਕਰਨੀ ਪਈ ਸੀ। ਠੀਕ ਹੈ, ਓਕੇ। ਅੱਗੇ ਦੇਖੋ ਜੀ ਪ੍ਰਸ਼ਨ ਨੰਬਰ 14, ਚੱਠਿਆਂ ਦੀ ਵਾਰ ਵਿਚਲੀ ਯੁੱਧ ਚਿੱਤਰਨ ਦੀ ਸ਼ੈਲੀ ਕਿਸ ਦੀ ਵਾਰ ਦੇ ਨਾਲ ਮੇਲ ਖਾਂਦੀ ਹੈ? ਨਹੀਂ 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 ਨਹੀਂ, ਹਾਰ ਦੇ ਨਹੀਂ ਦਿਖਾਇਆ ਗਿਆ। ਐਂਡ ਤੇ ਜਿਹੜੀ ਜਿੱਤ ਦਿਖਾਈ ਹੈ ਉਹ ਇਹਨਾਂ ਨੇ ਦਿਖਾਈ ਹੈ ਮਹਾ ਸਿੰਘ ਦੀ, ਠੀਕ ਹੈ। ਔਰ ਈਵਨ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਅਚਾਨਕ ਐਕਚੁਅਲੀ ਨਾ ਜਿਹੜੀ ਇਹ ਵਾਰ ਹੈ ਅਚਾਨਕ ਖਤਮ ਹੋ ਜਾਂਦੀ ਹੈ, ਮਤਲਬ ਐਂ ਲੱਗਦਾ ਕਿ ਹਾਲੇ ਨਾ ਪੂਰੀ ਹੋਈ ਨਹੀਂ, ਕਿਉਂਕਿ ਸਟਾਰਟਿੰਗ 'ਚ ਜਦੋਂ ਇਹਨੇ ਯੁੱਧ ਵਗੈਰਾ ਦਾ ਵਰਣਨ ਕੀਤਾ ਨਾ, ਜਾਂ ਜਦੋਂ ਉਹਦੀ ਹਿਸਟੋਰੀਕਲ ਬੈਕਗ੍ਰਾਉਂਡ ਦਿਖਾਈ, ਇਤਿਹਾਸਿਕ ਪਿਛੋਕੜ ਦਿਖਾਇਆ ਬੜੇ ਵਧੀਆ ਤਰੀਕੇ ਦੇ ਨਾਲ, ਤੁਹਾਨੂੰ ਵਾਰ ਪੜ੍ਹ ਕੇ ਮਜ਼ਾ ਆ ਜਾਊਗਾ, ਪਰ ਐਂਡ ਤੇ ਤੁਹਾਨੂੰ ਐਂ ਲੱਗੂਗਾ ਜਿਵੇਂ ਕੁਝ ਅਧੂਰਾ ਹੈ, ਜਿਵੇਂ ਉਹਨੇ ਪੂਰਾ ਕੀਤਾ ਹੀ ਨਹੀਂ ਹੈ। ਗੁਲਾਮ ਮੁਹੰਮਦ ਨੂੰ ਤਾਂ ਉਹ ਇਹ ਦਿਖਾ ਦਿੰਦਾ ਵੀ ਉਹ ਹੱਜ ਕਰਨ ਵਾਸਤੇ ਮੱਕੇ ਚਲਾ ਗਿਆ ਸੀਗਾ। ਠੀਕ ਹੈ ਜੀ, ਓਕੇ, ਠੀਕ ਹੈ। ਅੱਛਾ, 14ਵੇਂ ਦੇ ਲਈ ਤੁਹਾਡਾ ਆਨਸਰ ਕੀ ਆ ਰਿਹਾ ਆ?
ਡੀ, ਨਜ਼ਾਬਤ ਦੀ ਵਾਰ। ਬਿਲਕੁਲ, ਜਿਹੜੀ ਨਜ਼ਾਬਤ ਦੀ ਵਾਰ ਹੈ, ਬਿਲਕੁਲ ਉਸ ਦੇ ਤਰੀਕੇ ਦੇ ਨਾਲ ਹੀ ਇਹਨਾਂ ਨੇ ਯੁੱਧ ਨੂੰ ਚਿੱਤਰਿਆ। ਓਕੇ, ਅਗਲੇ ਪ੍ਰਸ਼ਨ ਤੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੀ ਹਾਂ। ਅਗਰ ਕੋਈ ਵੀ ਵਿਦਿਆਰਥੀ DSSSB ਦੇ ਲਈ ਕ੍ਰੈਸ਼ ਕੋਰਸ ਜੁਆਇਨ ਕਰਨਾ ਚਾਹੁੰਦਾ ਹੈ, ਜਿਹਦੇ ਵਿੱਚ ਉਹਨੂੰ ਸਾਰੀਆਂ ਦੀਆਂ ਸਾਰੀਆਂ ਕਲਾਸਿਸ ਰਿਕਾਰਡਿੰਗ ਮਿਲ ਜਾਣਗੀਆਂ, ਠੀਕ ਹੈ, PDF ਵੀ ਮਿਲਣਗੀਆਂ ਔਰ ਉਸ ਦੇ ਨਾਲ ਨਾਲ ਟੈਸਟ ਵੀ ਮਿਲਣਗੇ, ਠੀਕ ਹੈ, ਤਾਂ ਉਹ ਇਸ ਨੰਬਰ ਦੇ ਉੱਪਰ, ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਨੰਬਰ ਦੱਸਿਆ ਸੀ, ਜੋ ਲਾਸਟ ਸਲਾਈਡ ਤੇ ਫਿਰ ਤੋਂ ਆ ਜਾਊਗਾ, ਉਸ ਨੰਬਰ ਤੇ ਕੰਟੈਕਟ ਕਰ ਲੈਣਾ, ਠੀਕ ਹੈ। ਇੱਕ ਕ੍ਰੈਸ਼ ਕੋਰਸ ਹੋਊਗਾ, ਯਾਨੀ ਕਿ ਇਸ ਦੀ ਜਿਹੜੀ ਵੈਲਿਡਿਟੀ ਆ ਉਹ 1 ਸਾਲ ਦੀ ਨਹੀਂ ਰਹੂਗੀ। ਓਕੇ, ਤਾਂ ਇਸ ਦੇ ਬਾਰੇ ਬਾਕੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਦੂਸਰਾ, ਕੱਲ ਤੋਂ ਅਸੀਂ ਸਾਡੇ ਪ੍ਰੋ ਬੈਚ ਦੇ ਵਿੱਚ ਕਿਰਪਾਲ ਸਿੰਘ ਕਸੇਲ ਵਾਲੀ ਬੁੱਕ ਸਟਾਰਟ ਕਰਨ ਲੱਗੇ ਹਾਂ। ਓਕੇ ਜੀ, ਤਾਂ ਹੁਣ ਨਾ ਇੱਥੇ ਤੁਸੀਂ ਧਿਆਨ ਰੱਖ ਲੈਣਾ ਕਿ ਪ੍ਰੋ ਬੈਚ ਕਿਹੜਾ ਆ। ਮੈਂ ਜਸਟ ਤੁਹਾਨੂੰ 1 ਮਿੰਟ ਦੇ ਅੰਦਰ ਅੰਦਰ ਦੱਸ ਦੇਣਾ। ਇਹਦੇ ਵਿੱਚ ਕੀ ਹੈ ਜੀ, ਤੁਹਾਨੂੰ 6500 ਰੁਪਏ ਦੇ ਵਿੱਚ ਕੋਰਸ ਮਿਲਦਾ ਹੈ, ਬਟ ਉਸ ਦੇ ਨਾਲ ਤੁਹਾਨੂੰ 5000 ਵਾਲਾ ਮਾਸਟਰ ਕੇਡਰ ਦਾ ਕੋਰਸ ਬਿਲਕੁਲ ਫ੍ਰੀ ਚ ਮਿਲ ਜਾਂਦਾ ਹੈ ਤੇ 6500 ਦੇ ਵਿੱਚ ਤੁਹਾਨੂੰ ਆਲਮੋਸਟ ਲੈਕਚਰਰ ਐਂਡ UGC level ਦੀ ਤਿਆਰੀ ਹੋ ਜਾਂਦੀ ਹੈ। ਆਪਾਂ 6 ਸਭ ਤੋਂ ਇੰਪੋਰਟੈਂਟ ਬੁੱਕਸ ਕਰਦੇ ਹਾਂ ਇਹਦੇ ਵਿੱਚ। ਜਿਸ ਤਰ੍ਹਾਂ ਅਸੀਂ ਬੂਟਾ ਸਿੰਘ ਬਰਾੜ ਦੀ ਬੁੱਕ ਕੀਤੀ ਹੈ, ਹੁਣ ਅਸੀਂ ਕਸੇਲ ਦੀ ਬੁੱਕ ਸਟਾਰਟ ਕਰਨੀ ਹੈ, ਵਿੱਚ ਪਰਮਾਰ ਦੀ ਵੀ ਕੀਤੀ ਸੀ, ਰਾਈਟ? ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਕੋਰਸ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਬਟ ਯੈਸ, ਜਦੋਂ ਤੁਹਾਡਾ ਲਾਈਕ ਐਡ ਆ ਜਾਊਗੀ, ਉਸ ਤੋਂ ਬਾਅਦ ਫਿਰ ਪ੍ਰੋ ਬੈਚ ਦੇ ਨਾਲ ਮਾਸਟਰ ਕੇਡਰ ਦਾ ਬੈਚ ਫ੍ਰੀ ਚ ਨਹੀਂ ਮਿਲੂਗਾ। ਓਕੇ, ਚਲੋ ਅੱਗੇ ਦੇਖਦੇ ਹਾਂ ਹੁਣ 15ਵਾਂ ਪ੍ਰਸ਼ਨ। ਓਕੇ ਜੀ, ਹਾਂ, ਕੀ ਕਹਿ ਰਹੇ ਹੋ ਜੀ? ਅਰੇ ਮਤਲਬ ਉਹ ਤਾਂ ਹੱਜ ਕਰਨ ਵਾਸਤੇ ਚਲਾ ਜਾਂਦਾ ਹੈ, ਸਮਝ ਰਹੇ ਹੋ? ਫਿਰ ਕੀ ਹੁੰਦਾ ਹੈ, ਮੰਚਰ ਦੀ ਲੜਾਈ ਹੁੰਦੀ ਹੈ। ਮੰਚਰ ਦੀ ਲੜਾਈ ਤੋਂ ਬਾਅਦ ਗੁਲਾਮ ਮੁਹੰਮਦ ਐਕਚੁਅਲੀ ਮਾਰਿਆ ਜਾਂਦਾ ਹੈ। ਸੁਖਦੀਪ ਜੀ, ਗੁਲਾਮ ਮੁਹੰਮਦ ਮੰਚਰ ਦੀ ਲੜਾਈ ਤੋਂ ਬਾਅਦ ਮਾਰਿਆ ਗਿਆ ਸੀਗਾ। ਓਕੇ, ਸਮਝ ਰਹੇ ਹੋ? ਤਾਂ ਇਸ ਕਰਕੇ ਜਿਹੜੀ ਐਂਡ ਤੇ ਫਾਈਨਲ ਇਹਦੇ ਵੱਲੋਂ ਜਿੱਤ ਦਿਖਾਈ ਗਈ ਹੈ, ਉਹ ਮਹਾ ਸਿੰਘ ਦੀ ਹੀ ਦਿਖਾਈ ਗਈ ਹੈ। ਬਿਲਕੁਲ ਕਨਫਿਊਜ਼ ਨਹੀਂ ਹੋਣਾ ਕਿ ਗੁਲਾਮ ਮੁਹੰਮਦ ਦੀ ਜਿੱਤ ਆਊਗੀ, ਠੀਕ ਹੈ? ਅਦਰਵਾਈਜ਼ ਇਸੇ ਕਨਫਿਊਜ਼ਨ ਦੇ ਵਿੱਚ ਆਨਸਰ ਗਲਤ ਨਾ ਹੋ ਜੇ। ਓਕੇ ਜੀ, ਚਲੋ ਅੱਗੇ। ਚੱਠਿਆਂ ਦੀ ਵਾਰ ਵਿੱਚ ਕਿਸ ਭਾਸ਼ਾ ਦਾ ਪ੍ਰਭਾਵ ਹੈ? ਪੰਜਾਬੀ ਅਤੇ ਅੰਗਰੇਜ਼ੀ, ਫਾਰਸੀ ਅਤੇ ਪੰਜਾਬੀ, ਫਾਰਸੀ ਅਤੇ ਅੰਗਰੇਜ਼ੀ, ਪੰਜਾਬੀ ਅਤੇ ਸੰਸਕ੍ਰਿਤ। ਓਕੇ, ਤੁਸੀਂ ਲਗਾ ਰਹੇ ਹੋ ਜੀ ਬੀ ਆਨਸਰ, ਯਾਨੀ ਕਿ ਫਾਰਸੀ ਅਤੇ ਪੰਜਾਬੀ, ਹੈ ਨਾ? ਬਿਲਕੁਲ ਸਹੀ ਉੱਤਰ ਹੈ ਜੀ। ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ, ਵੈਰੀ ਵੈਰੀ ਗੁੱਡ। ਓਕੇ ਜੀ, ਠੀਕ ਹੈ। ਤਾਂ ਇੱਥੇ ਜੀ ਅੱਜ ਦਾ ਲੈਕਚਰ ਓਵਰ ਹੁੰਦਾ, ਠੀਕ ਹੈ। ਇਸ ਤੋਂ ਬਾਅਦ ਕੱਲ ਵੀ ਅਸੀਂ ਸੇਮ ਟਾਈਮ ਤੇ 9:15 ਵਜੇ ਮਿਲਾਂਗੇ।
ਨਹੀਂ, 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 ਇਹ ਨਹੀਂ ਹੋ ਸਕਦਾ ਚਮਕੌਰ ਜੀ, ਇਹ ਹੋ ਨਹੀਂ ਸਕਦਾ, ਠੀਕ ਹੈ? ਹਾਂ, ਤਾਂ ਪਲੀਜ਼ ਇਸ ਚੀਜ਼ ਦਾ ਯਾਦ ਰੱਖਣਾ। ਬਾਕੀ ਮੈਂ ਇੱਕ ਕੰਮ ਹੋਰ ਕਰ ਦੂੰਗੀ, ਮੈਂ ਇਸ ਵਾਰ ਦਾ ਐਂਡ ਖੁਦ ਪੜ੍ਹ ਦੂੰਗੀ, ਪੜ੍ਹ ਲੂੰਗੀ ਮਤਲਬ, ਠੀਕ ਹੈ? ਤੇ ਕੱਲ ਮੈਨੂੰ ਇੱਕ ਵਾਰੀ ਯਾਦ ਕਰਵਾ ਦੇਣਾ ਤੇ ਮੈਂ ਤੁਹਾਨੂੰ ਦੱਸ ਦੂੰਗੀ ਕਿ ਵਾਕਈ ਐਂਡ ਵਿੱਚ ਉਹਦੇ 'ਚ ਕੀ ਦਿਖਾਇਆ ਗਿਆ। ਪਰ ਪੂਰੀ ਵਾਰ ਪੜ੍ਹਨ ਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਹੈ ਨਾ? Because ਇਹਨਾਂ ਦਿਨਾਂ ਵਿੱਚ ਬਹੁਤ ਸਾਰੀਆਂ ਕਲਾਸਿਸ ਆਉਂਦੀਆਂ। ਇਸ ਕਰਕੇ ਅਗਰ ਹੋ ਸਕਿਆ, then I will definitely do something for you. ਅਗਰ ਐਂਡ ਐਂਡ ਵਾਲੇ ਪੈਰਾਗ੍ਰਾਫਸ ਦੇ ਵਿੱਚ ਜਾਂ 5 ਮਿੰਟ ਪੜ੍ਹਨ ਤੇ ਮੈਨੂੰ ਸਮਝ ਆਈ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਇਹ ਯਾਦ ਰੱਖਣਾ ਹੈ ਕਿ ਮਹਾ ਸਿੰਘ ਦੀ ਜਿੱਤ ਨੂੰ ਦਿਖਾਇਆ ਗਿਆ। ਓਕੇ ਜੀ। ਪ੍ਰੀਤ ਜੀ, ਐਕਚੁਅਲੀ ਟੌਪਿਕ ਮੈਂ ਸੱਚੀ ਚ ਕਦੀ ਡਿਸਾਈਡ ਹੀ ਨਹੀਂ ਕੀਤਾ, ਔਨ the spot ਹੀ ਹੁੰਦਾ ਹੈ ਕਿ ਕੱਲ ਕਿਹੜਾ ਟੌਪਿਕ ਆਊਗਾ, ਤਾਂ ਫਿਰ ਉਸ ਦੇ ਅਕੋਰਡਿੰਗ ਹੀ ਮੈਂ ਤਿਆਰੀ ਕਰ ਲੈਂਦੀ ਹਾਂ, ਠੀਕ ਹੈ? ਓਕੇ ਜੀ, ਓਕੇ then, ਕੱਲ ਮਿਲਦੇ ਹਾਂ ਸੇਮ ਟਾਈਮ ਤੇ। Good night everybody, thank you so very much. ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸੈਸ਼ਨ ਚੰਗਾ ਲੱਗਿਆ ਹੋਊਗਾ। ਅਗਰ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਓਕੇ, ਐਂਡ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਪਲੀਜ਼ ਆਪਣੇ ਜਿਹੜੇ ਵੀ ਤੁਹਾਡੇ ਐਦਾਂ ਦੇ ਗਰੁੱਪਸ ਹੈਗੇ ਨੇ ਜਿਸ ਦੇ ਵਿੱਚ ਤੁਸੀਂ DSSSB, master cadre ਜਾਂ ਪੰਜਾਬੀ ਦੇ ਵਿਦਿਆਰਥੀ ਸ਼ਾਮਲ ਹੋ, ਓਕੇ, ਤਾਂ ਉਹਨਾਂ ਦੇ ਨਾਲ ਤੁਸੀਂ ਪਲੀਜ਼ ਇੱਕ ਵਾਰੀ ਸ਼ੇਅਰ ਕਰ ਲੈਣਾ, ਠੀਕ ਹੈ? Thank you.